ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਅੱਜ ਇੱਕ ਬਹੁਤ ਹੀ ਮਹੱਤਵਪੂਰਨ ਟੌਪਿਕ ਹੈ। ਅਕਸਰ ਇਸ ਤਰ੍ਹਾਂ ਦੀਆਂ ਖਬਰਾਂ Canada ਤੋਂ ਆਉਂਦੀਆਂ ਨੇ ਕਿ ਸਾਡੇ ਬਹੁਤ ਸਾਰੇ ਜਿਹੜੇ ਬੱਚੇ ਨੇ, ਉਹ Canada ਦੇ ਵਿੱਚ ਮਾਨਸਿਕ ਦਬਾਅ 'ਚ ਨੇ, ਮੈਂਟਲ ਪ੍ਰੈਸ਼ਰ 'ਚ ਨੇ। ਬੀਤੇ ਕੁਝ ਸਮੇਂ ਤੋਂ ਇੱਕ ਅੱਧੀ ਖਬਰ ਇਸ ਤਰ੍ਹਾਂ ਦੀ ਵੀ ਮਿਲੀ ਕਿ ਵਿਦਿਆਰਥੀ ਨੇ ਸੁਸਾਈਡ ਕੀਤਾ। ਇਹ ਬਹੁਤ ਹੀ ਸਾਡੇ ਲਈ, ਸਾਰਿਆਂ ਦੇ ਲਈ ਚਿੰਤਾ ਦਾ ਵਿਸ਼ਾ ਹੈ। ਔਰ ਮੈਂ ਕਿਉਂਕਿ ਜਸਮੀਤ ਭਾਟੀਆ ਜੀ ਜਿਹੜੇ ਮੰਨੇ ਪਰਮੰਨੇ ਸਟੂਡੈਂਟ ਵੀਜ਼ਾ ਐਡਵਾਈਜ਼ਰ ਨੇ, ਲੈਂਡਮਾਰਕ ਇਮੀਗ੍ਰੇਸ਼ਨ ਨੂੰ ਰਿਪਰੈਜ਼ੈਂਟ ਕਰਦੇ ਨੇ, ਉਹ ਲਗਭਗ ਪਿਛਲੇ ਇੱਕ ਮਹੀਨੇ ਤੋਂ Canada ਗਏ ਹੋਏ ਨੇ। ਉਹ ਉੱਥੇ ਵਿਦਿਆਰਥੀਆਂ ਨੂੰ ਵੀ ਮਿਲ ਰਹੇ ਨੇ, Colleges Universities ਵੀ ਜਾ ਰਹੇ ਨੇ, ਕਿਉਂਕਿ ਉਹ ਸਿੱਧੇ ਤੌਰ ਤੇ ਜੁੜੇ ਨੇ Colleges ਔਰ Universities ਨਾਲ। ਮੈਂ ਜਸਮੀਤ ਜੀ ਤੋਂ ਉਚੇਚੇ ਤੌਰ ਤੇ ਅੱਜ ਇਹ ਸਮਝਣ ਦੀ ਕੋਸ਼ਿਸ਼ ਕਰਦਾ ਕਿ ਕਿੱਥੇ ਗਲਤ ਹੁੰਦਾ ਸਾਡੇ ਵਿਦਿਆਰਥੀਆਂ ਨਾਲ, ਕੀ ਇੰਡੀਆ 'ਚ ਗਲਤ ਹੁੰਦਾ ਜਾਂ Canada 'ਚ ਜਾ ਕੇ ਗਲਤ ਹੁੰਦਾ। ਕਈ ਵਿਦਿਆਰਥੀ ਸਾਡੇ ਫਸ ਜਾਂਦੇ ਨੇ। ਕਿਸ ਤਰ੍ਹਾਂ ਦੀ ਪਲੈਨਿੰਗ ਦੀ ਇੰਡੀਆ ਦੇ ਵਿੱਚੋਂ ਸਾਡੇ ਵਿਦਿਆਰਥੀਆਂ ਨੂੰ ਲੋੜ ਹੈ? ਦੇਖੋ, ਯੁਗਾ ਯੁਗਾਂ ਤੋਂ, ਮੈਨੂੰ ਲੱਗਦਾ ਬਹੁਤ ਪੁਰਾਣੇ ਸਮੇਂ ਤੋਂ ਸਾਡੇ ਲੋਕ ਪੜ੍ਹਨ ਜਾਂਦੇ ਨੇ ਵਿਦੇਸ਼ਾਂ 'ਚ। ਸ਼ਹੀਦ ਊਧਮ ਸਿੰਘ ਹੋ ਗਿਆ, ਕਰਤਾਰ ਸਿੰਘ ਸਰਾਭਾ ਹੋ ਗਿਆ, ਮਹਾਤਮਾ ਗਾਂਧੀ ਜੀ ਹੋ ਗਏ, ਉਸ ਵੇਲੇ ਵੀ ਇਹ ਵੀ ਵਿਦੇਸ਼ਾਂ 'ਚ ਜਾ ਕੇ ਪੜ੍ਹਦੇ ਰਹੇ ਨੇ। ਹੁਣ ਵੀ ਭਾਵੇਂ ਅਮੀਰ ਲੋਕ ਨੇ, ਭਾਵੇਂ ਜਿਨ੍ਹਾਂ ਕੋਲੇ ਸਾਧਨ ਘੱਟ ਨੇ, ਉਹ ਬਾਹਰ ਜਾ ਕੇ ਪੜ੍ਹਦੇ ਨੇ। ਪਰ ਕਿਹੜੀ ਪਲੈਨਿੰਗ ਫੇਲ ਹੋ ਜਾਂਦੀ ਹੈ ਕਿ ਪੰਜਾਬ ਦੇ ਬਹੁਤ ਸਾਰੇ ਬੱਚੇ ਸਾਡੇ ਉੱਥੇ ਜਾ ਕੇ ਫਸਿਆ ਫਸਿਆ ਮਹਿਸੂਸ ਕਰਦੇ ਨੇ। ਬੱਚੇ ਸਾਡੇ ਨਾ ਫਸਣ, ਇਹਦੇ ਲਈ ਪੂਰਾ ਜਿਹੜਾ ਵਿਸ਼ਾ ਹੈ ਇਹਨੂੰ ਅਸੀਂ ਅੱਜ ਖੋਲੀਏ। ਭਾਟੀਆ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਸਰ। ਸਰ
ਸਤਿ ਸ਼੍ਰੀ ਅਕਾਲ ਜੀ। ਭਾਟੀਆ ਸਾਹਿਬ, ਤੁਸੀਂ ਵਿਦਿਆਰਥੀਆਂ ਨੂੰ ਮਿਲੇ ਹੋ ਇੱਥੇ ਵੱਡੇ ਪੱਧਰ ਤੇ, ਤੁਸੀਂ ਕੀ ਨਿਚੋੜ ਕੱਢਿਆ, ਜਿਹੜੇ ਸਾਡੇ ਵਿਦਿਆਰਥੀ ਫਸਦੇ ਨੇ ਉਹਦਾ ਕਾਰਨ ਕੀ ਹੈ, ਕਿਸ ਰੂਪ 'ਚ ਫਸ ਜਾਂਦੇ ਹੋ?
ਪਹਿਲੀ ਗੱਲ ਤਾਂ ਸਰ ਮੈਂ ਇਹ ਕਹਿਣਾ ਚਾਹਾਂਗਾ ਕਿ ਅਠਾਰਾਂ ਸੌ ਸਤਾਨਵੇਂ ਤੋਂ Indian ਕਮਿਊਨਿਟੀ Canada ਆਉਣਾ ਸ਼ੁਰੂ ਹੋ ਗਈ ਸੀ। So first of all British Army 'ਚ ਜਿਹੜੇ ਸਿੱਖ ਰੈਜੀਮੈਂਟ ਸੀ ਉਹ Canada ਆਈ ਅਠਾਰਾਂ ਸੌ ਸਤਾਨਵੇਂ 'ਚ, ਉੱਨੀ ਸੌ ਤਿੰਨ 'ਚ। ਸੋ ਸਵਾ ਸੌ ਸਾਲ ਲਗਭਗ ਹੋ ਚੁੱਕੇ ਆ ਜਿਹੜੇ ਕਿ ਇੰਡੀਅਨਸ Canada ਆਉਣਾ ਸ਼ੁਰੂ ਕਰ ਚੁੱਕੇ ਆ। ਸੋ ਤੁਸੀਂ ਦੇਖ ਸਕਦੇ ਹੋ ਕਿ ਜਿਹੜੀਆਂ ਰੂਟਸ ਹੈਗੀਆਂ ਉਹ ਬੜੀਆਂ ਜ਼ਿਆਦਾ ਡੂੰਘੀਆਂ। ਆਪਾਂ ਇਹ ਨਹੀਂ ਕਹਿ ਸਕਦੇ ਕਿ ਹਾਂ ਪੰਜਾਬੀ ਪੰਜ ਸਾਲ ਪਹਿਲਾਂ ਆਉਣੇ ਸ਼ੁਰੂ ਹੋਏ, ਦਸ ਸਾਲ ਪਹਿਲਾਂ ਆਉਣੇ ਸ਼ੁਰੂ ਹੋਏ। ਸੋ ਇਹ ਪੰਜਾਬੀ ਸਵਾ ਸੌ ਸਾਲ ਪਹਿਲਾਂ, ਇੱਕ ਸੌ ਪੱਚੀ ਸਾਲ ਪਹਿਲਾਂ ਦੇ Canada ਚ ਆ ਰਹੇ ਨੇ। ਤਾਂ ਹੀ ਤੁਸੀਂ ਦੇਖ ਸਕਦੇ ਹੋ ਕਿ Canada ਦੇ ਪੋਲੀਟੀਕਲ ਕੀ ਕਹਿੰਦੇ ਆ ਹਿਸਟਰੀ ਵਿੱਚ ਵੀ, ਅੱਜ ਦੀ ਡੇਟ 'ਚ ਪੋਲੀਟੀਕਲ ਸਿਚੁਏਸ਼ਨ ਵਿੱਚ ਵੀ ਪੰਜਾਬੀਆਂ ਦਾ ਬਹੁਤ ਵੱਡਾ ਰੋਲ ਹੈ। ਬਟ ਮੈਂ ਤੁਹਾਨੂੰ ਇੱਕ ਸੱਚੀ ਗੱਲ ਦੱਸਾਂਗਾ ਤਾਂ ਜਿਹੜੇ ਪੰਜਾਬੀ ਇਸ Time ਤੇ ਬਹੁਤ ਸੋਲਿਡ ਪੋਜੀਸ਼ਨਸ Canada ਸਰਕਾਰ ਵਿੱਚ ਰੱਖਦੇ ਨੇ, ਮਿਨਿਸਟਰਸ ਨੇ, ਐਮਪੀਜ਼ ਨੇ, ਉਹ ਵੀ ਅੱਜ ਦੀ ਡੇਟ 'ਚ ਨਹੀਂ ਚਾਹੁੰਦੇ ਕਿ ਬੱਚੇ ਇੰਡੀਆ ਤੋਂ ਆਉਣ। ਇਹ ਇੱਕ ਸੱਚਾਈ ਹੈ, ਕਿਉਂਕਿ ਕਾਫੀ ਸਾਰੇ ਬੱਚੇ, ਮੈਂ ਕਹਾਂਗਾ ਲੱਖਾਂ ਬੱਚਿਆਂ ਨੇ ਇਸ ਰੂਟ ਨੂੰ ਸਹੀ ਤਰੀਕੇ ਯੂਜ਼ ਨਹੀਂ ਕੀਤਾ। ਜੇ ਅਸੀਂ ਕਹੀਏ ਕਿ ਕੋਈ ਵੀ ਦੇਸ਼ ਇਹ ਚਾਹੁੰਦਾ ਹੈ ਕਿ ਇੱਕ ਉਹ Stream 'ਚ ਬੱਚੇ ਆਉਣ ਜਿਹੜੀ Stream 'ਚ ਇੱਥੇ ਲੋੜ ਹੈ।
ਉਹ ਪੜ੍ਹਨ ਆਉਣ ਔਰ ਇੱਥੇ ਆ ਕੇ Rules ਐਂਡ ਰੈਗੂਲੇਸ਼ਨ ਅਬਾਈਡ ਕਰਨ, ਔਰ ਇੱਕ ਕੀ ਕਹਿੰਦੇ ਆ ਕਿ ਸਪਰੈਡਿੰਗ ਸਪਰੈਡ ਆਊਟ ਵੇ ਚ ਆਉਣ। ਇਹ ਨਹੀਂ ਕਿ ਸਿਰਫ ਜੇ ਕੋਈ ਸਰੀ ਆ ਰਿਹਾ ਤਾਂ ਸਿਰਫ ਸਰੀ ਆ ਰਿਹਾ, ਜੇ ਕੋਈ ਬਰੈਂਪਟਨ ਆ ਰਿਹਾ ਤਾਂ ਸਿਰਫ ਬਰੈਂਪਟਨ ਆ ਰਿਹਾ, ਤਾਂ ਸਿਰਫ ਮਤਲਬ ਇੱਕੋ ਹੀ ਲੋਕੇਸ਼ਨ ਤੇ ਬੱਚੇ ਆਣਾ ਸ਼ੁਰੂ ਹੋ ਜਾਣ। ਸੋ ਮੈਂ ਅੱਜ ਦਾ ਨਹੀਂ, ਮੈਂ ਕਹਾਂਗਾ ਅੱਜ ਤੋਂ ਦਸ ਸਾਲ ਪਹਿਲਾਂ ਵੀ ਦੋ ਹਜ਼ਾਰ ਚੌਦਾਂ ਦਾ ਬਾਰਾਂ ਦਾ ਕਹਿੰਦਾ ਆਇਆ ਬੱਚਿਆਂ ਨੂੰ ਕਿ ਤੁਸੀਂ ਨਵੀਆਂ ਲੋਕੇਸ਼ਨਸ ਤੇ ਜਾਓ। ਔਰ ਮੈਂ ਇੱਕ ਚੀਜ਼ ਜ਼ਰੂਰ ਮੈਂ ਬੱਚਿਆਂ ਨਾਲ ਸ਼ੇਅਰ ਕਰਾਂਗਾ ਕਿ ਜਿਹੜੇ ਬੱਚੇ ਨਵੀਆਂ ਲੋਕੇਸ਼ਨ ਤੇ ਗਏ, ਉਹਨਾਂ ਨੂੰ ਕੋਈ ਮੈਂਟਲ ਡਿਪਰੈਸ਼ਨ ਨਹੀਂ ਹੋਇਆ, ਉਹ ਸੈਟਲ ਵੀ ਹੋਏ, PR ਵੀ ਹੋਏ, ਚੰਗੇ ਸੈਟਲ ਵੀ ਅੱਜ ਦੀ ਡੇਟ 'ਚ। ਤੇ ਪਰ ਜਿਹੜੇ ਬੱਚਿਆਂ ਨੇ G T A, Toronto, Brampton ਵੱਲ ਚੁਣਿਆ, ਉਹਨਾਂ ਬੱਚਿਆਂ ਨੂੰ ਅੱਜ ਦੀ ਡੇਟ 'ਚ ਟੋਰਾਂਟੋ, ਬਰੈਂਪਟਨ ਛੱਡ ਕੇ ਕੀ ਕਹਿੰਦੇ ਆ ਜਾਣਾ ਪੈ ਰਿਹਾ। ਉਹ ਕੋਈ ਵਿਨੀਪੈਗ ਭੱਜ ਰਿਹਾ, ਕੋਈ ਨੋਵੋ ਸਕੋਸ਼ੀਆ ਭੱਜ ਰਿਹਾ, ਕੋਈ New ਬਰੂਨਜ਼ਵਿਕ ਭੱਜ ਰਿਹਾ। ਪਰ ਸ਼ਾਇਦ ਉਹਨਾਂ ਨੂੰ ਇਹ ਵੀ ਨਾ ਪਤਾ ਹੋਏ ਕਿ ਓਨਟਾਰੀਓ ਸਭ ਤੋਂ ਜ਼ਿਆਦਾ PR ਦੇ ਰਿਹਾ, ਪਰ ਫਿਰ ਵੀ ਉਹ ਸਹੀ ਗਾਈਡੈਂਸ ਨਹੀਂ ਹੈਗੀ ਤਾਂ ਇੱਧਰ ਉੱਧਰ ਜਾ ਰਹੇ ਨੇ। So mental stress, mental pressure, depression ਇਹ ਬਹੁਤ ਜ਼ਿਆਦਾ ਬੱਚਿਆਂ ਨੂੰ ਫੇਸ ਕਰਨਾ ਪੈਂਦਾ। ਉਹਦੇ ਪਿੱਛੇ ਦੋ ਚਾਰ ਰੀਜ਼ਨ ਹੈਗੇ ਆ। ਪਹਿਲਾ ਰੀਜ਼ਨ ਤਾਂ ਇਹ ਹੁੰਦਾ ਕਿ ਕੁਝ ਕੰਸਲਟੈਂਟ ਆਪਣੇ ਪਰਸਨਲ ਫਾਇਦੇ ਲਈ ਬੱਚਿਆਂ ਦਾ ਲੱਖਾਂ ਰੁਪਈਆ ਖਰਾਬ ਕਰ ਦਿੰਦੇ ਨੇ। ਸੋ ਜਦੋਂ ਆਪਾਂ ਪੈਕੇਜ ਲੈਂਦੇ ਆ, ਸੋ Canada ਨੈਗੇਟਿਵ ਕਿਉਂ ਹੋਇਆ? ਇੱਕ ਤਾਂ ਬੱਚਾ ਦਸ ਬਾਰਾਂ ਲੱਖ ਰੁਪਈਆ ਕੰਸਲਟੈਂਟ ਨੂੰ ਦੇ ਕੇ ਆ ਗਿਆ ਉੱਥੇ, ਫਿਰ ਉਹਨੂੰ ਇੱਥੇ ਆ ਕੇ ਪਤਾ ਲੱਗਿਆ ਕਿ ਜਿਹੜੇ ਕਾਲਜ 'ਚ ਮੈਂ ਆਇਆ ਜਿਹੜੇ ਕਾਲਜ 'ਚ ਮੈਂ ਆਇਆ ਉਸ ਕਾਲਜ 'ਚ ਕੀ ਕਹਿੰਦੇ ਆ ਮੈਨੂੰ ਕੀ ਕਹਿੰਦੇ ਆ Work Permit ਤਾਂ ਮਿਲਣਾ ਹੀ ਨਹੀਂ। ਪਰ ਉਹ ਲੱਗਿਆ ਕਿ ਦਸ ਬਾਰਾਂ ਲੱਖ ਹੋਰ ਦੇਣਾ ਪੈਣਾ ਮੈਨੂੰ ਸਰਕਾਰੀ ਕਾਲਜ 'ਚ। ਤੁਸੀਂ ਸੋਚੋ, ਹੁਣ ਉਹ ਪੇਰੈਂਟਸ ਨੂੰ ਫੋਨ ਲਾਉਂਦਾ ਕਿ ਬਾਰਾਂ ਲੱਖ ਤਾਂ ਆਪਾਂ ਕੰਸਲਟੈਂਟ ਨੂੰ ਦੇ ਦਿੱਤਾ ਵੀਜ਼ਾ ਲਗਾਏ ਦਾ, ਉਹ ਕੰਸਲਟੈਂਟ ਤਾਂ ਕੋਈ ਰੁਪਈਆ ਮੋੜਦਾ ਨਹੀਂ, ਬਟ ਹੁਣ ਜਿਹੜਾ ਬਾਰਾਂ ਲੱਖ ਅੱਗੋਂ ਦੇਣਾ ਉਹ ਕਿੱਦਾਂ ਦੇਣਾ? ਸੋ ਮਾਂ-ਬਾਪ ਨੇ ਵੀ ਕਿਹਾ ਕਿ ਬੇਟਾ ਅਸੀਂ ਕਿੱਥੋਂ ਦਾਂਗੇ, ਸਾਡੇ ਕੋਲ ਤਾਂ ਜੋ ਜੁੜਿਆ ਸੀ ਅਸੀਂ ਤਾਂ ਬਾਰਾਂ ਲੱਖ ਦੇ ਦਿੱਤਾ, ਹੁਣ ਤੂੰ ਕਮਾ ਤੇ ਤੂੰ ਖਾ। ਹੁਣ ਸਟੂਡੈਂਟ ਇੱਥੇ ਆ ਕੇ ਬਹੁਤ ਪ੍ਰੈਸ਼ਰ 'ਚ ਆ ਗਿਆ। ਫਿਰ ਇੱਦਾਂ ਦੇ ਇੱਦਾਂ ਇੰਨੇ ਵੀਜ਼ਾਸ ਆਏ ਲਾਸਟ ਈਅਰ, ਦਸ ਲੱਖ ਓਵਰਆਲ ਬੱਚਿਆਂ ਨੂੰ ਵੀਜ਼ਾ ਮਿਲਿਆ, ਸੋ ਕੰਪੀਟੀਸ਼ਨ ਵੀ ਵੱਧ ਗਿਆ। ਸੋ ਇਹ ਵੀ ਕੋਈ ਸੋਚ ਕੇ ਨਹੀਂ ਆਇਆ ਕਿ ਮੈਨੂੰ ਤਿੰਨ ਮਹੀਨੇ ਜੇ Job ਨਾ ਮਿਲੀ ਤਾਂ ਮੇਰੇ ਕੋਲ ਪੈਸੇ ਹੈਗੇ ਆ। ਕੰਸਲਟੈਂਟ ਨੇ ਤਾਂ ਕਿਹਾ ਯਾਰ ਤੂੰ ਇੱਥੋਂ ਚਲੇ ਜਾ, ਉੱਥੇ ਜਾ ਕੇ ਤੈਨੂੰ ਸਾਰਾ ਕੁਝ ਹੋ ਜਾਏਗਾ। ਸੋ ਮੈਂ ਕਹਾਂਗਾ ਕਿ ਇੱਕ ਸਹੀ ਤਰੀਕੇ ਨਾਲ ਬੱਚਾ ਨਹੀਂ ਆਇਆ ਔਰ ਅੱਜ ਦੀ ਡੇਟ 'ਚ ਕੰਸਲਟੈਂਟ ਦਾ ਬਹੁਤ ਫਾਇਦਾ ਹੋਇਆ ਇਹਦੇ 'ਚ, ਜਿਨ੍ਹਾਂ ਨੇ ਲੱਖਾਂ ਰੁਪਈਆ ਲਿਆ।
ਭਾਟੀਆ ਸਾਹਿਬ, ਇਹ ਵੀ ਮੈਨੂੰ ਪਤਾ ਲੱਗਿਆ ਕਿ ਜਦੋਂ ਇੱਥੇ ਕਈ ਕੰਸਲਟੈਂਟ ਕਹਿ ਦਿੰਦੇ ਨੇ ਵੀ ਤੂੰ Canada ਪਹੁੰਚ ਜਾ, Private ਕਾਲਜ ਪਹੁੰਚ ਜਾ, ਬਾਅਦ ਚ ਸਰਕਾਰੀ ਚ ਦਾਖਲਾ ਲੈ ਲਈਂ, ਕਹਿੰਦੇ ਉੱਥੇ ਜਾ ਕੇ ਬੱਚੇ ਦਾ ਫੇਰ ਲੱਖਾਂ ਦਾ ਖਰਚਾ ਖੜਾ ਹੋ ਜਾਂਦਾ ਹੈ।
ਸੋ ਦੁਬਾਰਾ ਫੀਸ ਦੇਣੀ ਪੈਂਦੀ ਹੈ ਨਾ, ਜਿਹੜੀ Private ਕਾਲਜ ਨੇ ਫੀਸ ਦੇਈ ਉਹ ਤਾਂ ਮੋੜਦੇ ਨਹੀਂ। ਉਹਦੇ ਪਿੱਛੇ ਵੀ ਟ੍ਰਿਕ ਹੈ, ਬੱਚੇ ਨੂੰ ਕੋਈ ਡਿਟੇਲ ਹੀ ਨਹੀਂ ਹੁੰਦੀ ਕੋਈ, ਸੋ ਉਹ ਕੋਈ Private ਕਾਲਜ ਤੋਂ ਫੀਸ ਨਹੀਂ ਮੁੜਦੀ। ਸੋ ਜੇ Private ਕਾਲਜ ਬੱਚਾ ਜਾ ਕੇ ਕਹਿੰਦਾ ਮੈਨੂੰ ਫੀਸ ਮੋੜ ਦਿਓ, ਉਹ ਕਹਿੰਦਾ ਪੁਰਾਣੇ ਕੰਸਲਟੈਂਟ ਨੂੰ ਫੋਨ ਕਰ, ਉਹ ਉਹਨੂੰ ਬਲੌਕ 'ਚ ਪਾ ਦਿੰਦਾ। ਸੋ ਆਪਾਂ ਲੜਾਈ ਝਗੜੇ ਵਾਲੇ 'ਚ ਸਿਸਟਮ 'ਚ ਚਲੇ ਜਾਂਦੇ ਹਾਂ, ਫਿਰ ਉਹ ਬੱਚਿਆਂ ਦਾ ਨੈਗੇਟਿਵ ਫੀਡਬੈਕ ਆਇਆ। ਅੱਜ ਦੀ ਡੇਟ 'ਚ ਆਪਾਂ ਕਿਸੇ ਨੂੰ Canada ਕਹਿੰਦੇ ਆ, ਉਹ ਕਹਿੰਦਾ ਮੈਂ ਜਾਣਾ ਨਹੀਂ ਕਿਉਂਕਿ ਮੇਰਾ ਭਰਾ ਉੱਥੇ ਗਿਆ ਸੀ, ਉਹਦਾ ਲੱਖਾਂ ਰੁਪਈਆ ਖਰਾਬ ਹੋ ਗਿਆ। ਹੁਣ ਇਹ ਨਹੀਂ ਨਾ ਕਿ ਉਹ ਕਿੱਦਾਂ ਗਿਆ ਸੀ, ਸੋ Students, ਇਹਦੇ ਪਿੱਛੇ ਵੀ ਨਾ ਬਹੁਤ ਜ਼ਿਆਦਾ ਚੀਜ਼ਾਂ ਹੈਗੀਆਂ ਜਿਹੜੀਆਂ ਸਾਨੂੰ ਪੇਰੈਂਟਸ ਨੂੰ, ਸਟੂਡੈਂਟ ਨੂੰ ਸਮਝਣ ਦੀ ਲੋੜ ਹੈ। ਔਰ ਜੇ ਅੱਜ ਦੀ ਡੇਟ 'ਚ ਵੀ ਤੁਸੀਂ ਸੈਟਲ ਹੋਣਾ ਚਾਹੁੰਦੇ ਹੋ, ਮੈਂ ਕਹਿੰਦਾ Canada ਹੀ ਸਭ ਤੋਂ ਪਹਿਲਾਂ P R ਦੇਗਾ। ਬਟ ਪ੍ਰੋਬਲਮ ਇਹ ਹੈ ਕਿ Canada ਵੀ ਚਾਹੁੰਦਾ ਕਿ ਹੁਣ ਇਦਾਂ ਦੇ ਬੱਚੇ ਨਾ ਆਣ ਜਿਹੜੇ ਬੱਚੇ ਇੱਥੇ ਆ ਕੇ ਇੱਕ ਤਾਂ ਨੈਗੇਟਿਵ ਗੱਲ ਕਰਨ। ਔਰ ਆਪਣੀ ਕਮਿਊਨਿਟੀ ਹੀ, ਸੁਰਿੰਦਰ ਜੀ, ਇਦਾਂ ਦੀ ਹੈਗੀ ਹੈ ਜਿਹੜੇ ਆਪਣੇ ਬੰਦਿਆਂ ਬਾਰੇ ਹੀ ਨੈਗੇਟਿਵ ਬੋਲਦੀ ਹੈ। ਸੋ ਆਪਣੀ ਕਮਿਊਨਿਟੀ ਆਪਣੇ ਬੰਦਿਆਂ ਬਾਰੇ ਨੈਗੇਟਿਵ ਬੋਲੇਗੀ। ਮੈਂ ਕਦੀ ਨਹੀਂ ਦੇਖਿਆ ਕਿ ਹੋਰ ਕਿਸੇ ਕਮਿਊਨਿਟੀ ਦੇ ਬੰਦੇ ਆਪਣੇ ਬੰਦਿਆਂ ਨੂੰ ਨਾ ਨੈਗੇਟਿਵ ਬੋਲਣ। ਸੋ ਆਪਾਂ ਨੂੰ ਔਖੇ Time ਤੇ ਆਪਣੇ ਬੰਦਿਆਂ ਦਾ ਸਾਥ ਦੇਣਾ ਚਾਹੀਦਾ, ਪਰ ਹੁੰਦਾ ਆਪੋਜ਼ਿਟ ਹੈ, ਆਪਣੇ ਬੰਦੇ ਆਪਣੇ ਬੰਦੇ ਦਾ ਸਾਥ ਨਹੀਂ ਦਿੰਦੇ ਇੱਥੇ। ਸੋ Students, ਪਹਿਲੀ ਗੱਲ ਤਾਂ ਇਹੀ ਹੈ ਕਿ ਜਦੋਂ ਆਪਾਂ ਇੱਥੇ ਕੰਸਲਟੈਂਟ ਦਾ ਉੱਥੋਂ ਇੱਕ ਸਹੀ ਕੰਸਲਟੈਂਟ ਦਿਓ, ਨਿੱਕਾ ਰੁਪਈਆ ਦੇਣ ਦੀ ਲੋੜ ਨਹੀਂ ਕਿਸੇ ਕੰਸਲਟੈਂਟ ਤੋਂ। ਸਰਕਾਰੀ ਕਾਲਜ ਚ ਆਓ, ਸਹੀ ਕੋਰਸ ਲਵੋ ਔਰ ਆਪਣੇ ਕੋਲ ਤਿੰਨ ਤੋਂ ਛੇ ਮਹੀਨੇ ਦੇ ਪੈਸੇ ਜ਼ਰੂਰ ਹੋਣੇ ਚਾਹੀਦੇ ਆ ਜਿਹੜੇ ਤੁਸੀਂ ਇੱਥੇ ਰਹਿਣ ਵਸਣ ਲਈ ਯੂਜ਼ ਕਰੋ। ਫਾਲਤੂ ਖਰਚੇ ਕੋਈ ਨਾ ਕਰੋ। ਇਹ ਨਹੀਂ ਕਿ ਆਉਂਦੇ ਹੀ ਆਪਾਂ ਪਾਰਟੀ ਕਰਨ ਲੱਗ ਗਏ, ਆਉਂਦੇ ਹੀ ਆਪਾਂ ਸ਼ਾਪਿੰਗ ਕਰਨ ਲੱਗ ਗਏ, ਆਉਂਦੇ ਹੀ ਆਪਾਂ ਅਸੀਂ ਗੱਡੀ ਖਰੀਦ ਲਈ। ਮੈਂ ਬਹੁਤ ਸਾਰੇ ਸ਼ੋਅ ਕੀਤੇ ਆ ਇੱਥੇ, ਪਰ Students ਨੂੰ ਸ਼ੋਅ ਇਦਾਂ ਦੇ ਪਸੰਦ ਹੈ ਕਿ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ, ਵੀਜ਼ਾ ਪੈਸੇ ਤਾਂ ਕਾਲਜ ਨੂੰ ਦੇਣੇ, ਮੈਨੂੰ ਕੋਈ ਨਹੀਂ ਦੇਣਾ। ਸਾਰੇ ਪੈਸੇ ਜਿਹੜੇ ਤੁਸੀਂ ਦੇਣੇ ਆ ਉਹ ਆਪਣੇ ਨਾਂ ਤੇ ਕਾਲਜ ਨੂੰ ਦੇਣੇ ਆ, ਆਪਣੇ ਨਾਂ ਤੇ ਜੀ ਆਈ ਸੀ ਖੁਲਾਣੀ ਆ। ਸੋ ਜੋ ਪੈਸੇ ਦਿਓਗੇ ਤਾਂ ਤੁਹਾਡੇ ਹੀ ਹੈਗੇ ਆ, ਕਿਤੇ ਨਹੀਂ ਜਾਂਦੇ। ਪਤਾ ਨਹੀਂ ਇਹ ਕੀ ਡਰ ਹੈ ਕਿ ਅਸੀਂ ਪੈਸੇ ਦੇ ਤੇ ਤਾਂ ਮੋੜਨਗੇ ਨਹੀਂ। ਸੋ Students, ਇਹ ਸਾਰੀਆਂ ਚੀਜ਼ਾਂ ਸਾਨੂੰ ਸਮਝਣ ਦੀ ਲੋੜ ਹੈਗੀ ਹੈ ਔਰ ਇਹ ਸਮਝ ਕੇ ਹੀ ਸਾਨੂੰ ਅੱਗੇ ਲੈਣਾ ਚਾਹੀਦਾ। ਫਿਰ ਸਟੂਡੈਂਟ ਬੜੀ ਵੱਡੀ ਗਲਤੀ ਕਰਦੇ ਆ ਕਿ ਇੱਥੇ ਬੱਚਿਆਂ ਨੇ ਵੀ ਇਹ ਬਿਜ਼ਨਸ ਬਣਾਏ ਹੋਏ ਆ ਕਿ ਉਹ ਜਦੋਂ ਕੋਈ ਬੱਚਾ ਲੈਂਡ ਹੁੰਦਾ, ਉਹਨੂੰ ਕਹਿੰਦੇ ਤੂੰ ਕਾਲਜ ਚੇਂਜ ਕਰ ਲੈ। ਹੁਣ ਆਪਣੇ ਦੋ ਸੌ ਚਾਰ ਸੌ ਡਾਲਰ ਪਿੱਛੇ ਅਗਲੇ ਦਾ ਦਸ ਹਜ਼ਾਰ ਡਾਲਰ ਖਰਾਬ ਕਰ ਦੇਣਾ ਔਰ ਬੱਚੇ ਕਿਸੇ ਦੀ ਗੱਲਾਂ 'ਚ ਆ ਜਾਂਦੇ ਆ। ਹੁਣ ਉਹ ਬੱਚਾ ਕਾਲਜ ਚੇਂਜ ਕਰ ਲੈਂਦਾ, ਸਟੂਡੈਂਟ ਕਹਿੰਦਾ ਕੋਰਸ ਔਖਾ ਸੀ। ਦੇਖੋ, ਜੇ ਕੋਰਸ ਆਪਾਂ ਕੁਝ ਪੜਾਂਗੇ ਤਾਂ ਹੀ ਕੁਝ ਬਣਾਂਗੇ, ਜੇ ਆਪਾਂ ਕੁਝ ਪੜਾਂਗੇ ਹੀ ਨਹੀਂ ਤੇ ਕੀ ਬਣਾਂਗੇ? ਸਟੂਡੈਂਟ, ਇਹ ਸਾਰਿਆਂ ਨੂੰ ਸਮਝਣ ਦੀ ਲੋੜ ਹੈ। ਇੱਥੇ ਫਿਰ ਵੀ ਦੋ ਸਾਲ ਦਾ ਇੱਕ ਡਿਪਲੋਮਾ ਕਰਕੇ ਅਸੀਂ ਕੁਝ ਬਣ ਸਕਦੇ ਹਾਂ। ਇੰਡੀਆ 'ਚ ਤਾਂ ਆਪਾਂ ਮਾਸਟਰਸ ਕਰਕੇ ਵੀ ਪੱਚੀ ਪੰਜਾਹ ਹਜ਼ਾਰ ਦੀ ਨੌਕਰੀ ਕਰ ਲੈਂਦੇ ਹਾਂ। ਸੋ ਇੱਥੇ ਜੇ ਤੁਸੀਂ ਮਾਸਟਰਸ ਕਰਦੇ ਹੋ ਤਾਂ ਸਾਲਾ ਆਪਣੀ ਮੰਥਲੀ ਇਨਕਮ ਦਸ ਹਜ਼ਾਰ ਡਾਲਰ ਵੀ ਹੋ ਸਕਦੀ ਹੈ, ਡਿਪੈਂਡ ਕਰਦਾ ਕਿ ਕਿਹੜੀ ਮਾਸਟਰਸ ਕਰਦੇ ਹੋ। ਬਟ ਇਸ Time ਤੇ ਦੇਖੋ, ਸੱਚਾਈ ਇਹ ਹੈ ਕਿ Students ਕੀ ਕਹਿੰਦੇ ਆ, ਬਹੁਤ ਮੈਂਟਲ ਪ੍ਰੈਸ਼ਰ ਤੇ ਆ ਜਿਹੜੇ ਪਿਛਲੇ ਸਾਲ ਆਏ, ਪਰ ਹੁਣ ਤੱਕ ਆਲਮੋਸਟ ਸਾਰਿਆਂ ਨੂੰ Job ਮਿਲ ਚੁੱਕੀ ਹੈ। ਜਿਨ੍ਹਾਂ ਨੇ ਐਫਰਟ ਕੀਤਾ ਉਹਨਾਂ ਸਾਰਿਆਂ ਨੂੰ Job ਮਿਲ ਚੁੱਕੀ ਹੈ। ਮੈਂ ਕਹਾਂਗਾ ਸੱਤਰ ਤੋਂ ਅੱਸੀ ਪਰਸੈਂਟ ਬੱਚਿਆਂ ਨੂੰ Job ਮਿਲ ਚੁੱਕੀ ਹੈ। ਵੀਹ ਪਰਸੈਂਟ ਬੱਚਿਆਂ ਨੂੰ ਨਹੀਂ ਮਿਲੀ ਹੋਣੀ Job ਕਿਉਂਕਿ ਉਹਨਾਂ ਨੇ ਐਫਰਟ ਨਹੀਂ ਕੀਤਾ, ਜਾਂ ਮੈਂ ਕਹਾਂਗਾ ਬੈਡ ਲੱਕ ਵੀ ਹੋ ਸਕਦੀ ਹੈ, ਜਾਂ ਉਹ ਮੈਂਟਲੀ ਪ੍ਰੀਪੇਅਰਡ ਨਹੀਂ ਆਏ ਕਿ ਸਾਨੂੰ ਇੰਨਾ ਐਫਰਟ ਇੱਥੇ ਕਰਨਾ ਪਏਗਾ। ਸੈਕੰਡਲੀ, ਜੇ Students ਇਹ ਸੋਚ ਕੇ ਆ ਰਹੇ ਆ ਕਿ ਮੈਨੂੰ ਕੋਈ ਵਾਈਟ ਕਾਲਰ Job ਮਿਲ ਜੇਗੀ, ਮੈਂ ਮੈਨੇਜਰ ਲੱਗ ਜਾਵਾਂਗਾ, ਉਹ ਵੀ ਇੱਕ ਗਲਤ ਸੋਚ ਨਾਲ ਆ ਰਹੇ ਆ। ਇਨੀਸ਼ੀਅਲ ਡੇਜ਼ ਤੇ ਬਹੁਤ ਹਾਰਡ Work ਕਰਨਾ ਪਏਗਾ।
ਬਿਲਕੁਲ। ਸੋ ਸ਼ੁਰੂਆਤ ਦੇ ਵਿੱਚ ਛੋਟੀਆਂ-ਛੋਟੀਆਂ ਸਧਾਰਨ ਨੌਕਰੀਆਂ ਵਿਦਿਆਰਥੀਆਂ ਨੂੰ ਕਰਨੀਆਂ ਪੈਣਗੀਆਂ, ਇਹਦੇ ਲਈ ਤੁਸੀਂ ਤਿਆਰ ਹੋ ਕੇ ਜਾਓ। ਪਰ ਜਿਹੜੀ ਸਭ ਤੋਂ ਮਹੱਤਵਪੂਰਨ ਗੱਲ ਕਹੀ ਆ ਭਾਟੀਆ ਸਾਹਿਬ ਨੇ, ਮਾੜੇ ਏਜੰਟ ਦੇ ਜ਼ਰੀਏ ਨਾ ਜਾਓ। ਜਿਵੇਂ ਜਸਮੀਤ ਭਾਟੀਆ ਜੀ ਦੇ ਸੌ ਦੇ ਕਰੀਬ ਕਾਲਜ ਯੂਨੀਵਰਸਿਟੀਆਂ ਨਾਲ ਸਿੱਧੇ ਜੁੜੇ ਨੇ, ਇੱਕ ਪੈਸਾ ਐਡਵਾਂਸ ਨਹੀਂ ਜਸਮੀਤ ਭਾਟੀਆ ਜੀ ਲੈਂਦੇ, ਠੀਕ ਹੈ ਜੀ। ਔਰ ਸਾਰੀਆਂ ਫੀਸਾਂ ਸਰਕਾਰੀ ਤੌਰ ਤੇ ਤੁਹਾਡੀਆਂ ਜਮ੍ਹਾਂ ਹੋਣੀਆਂ ਨੇ ਔਰ ਫੀਸ ਆਫਟਰ ਵੀਜ਼ਾ ਦੇ ਪੈਕੇਜਾਂ ਦੇ ਵਿੱਚ ਨਾ ਪਾਓ, ਫਰਜ਼ੀ ਡਾਕੂਮੈਂਟ ਲਵਾ ਕੇ ਨਾ ਜਾਓ। ਔਰ Canada ਉਤਰਦੇ ਹੀ ਜੇ ਤੁਹਾਡਾ ਕੋਈ ਦੋਸਤ ਤੁਹਾਨੂੰ ਕਹਿੰਦਾ ਕਾਲਜ ਬਦਲ ਲੈ, ਤੇ ਸਮਝ ਲਓ ਤੁਹਾਡਾ ਦੋਸਤ ਨਹੀਂ, ਤੁਹਾਡਾ ਦੁਸ਼ਮਣ ਹੈ। ਇਹ ਗੱਲ ਪਰਚੀ 'ਚ ਲਿਖ ਕੇ ਜੇਬ 'ਚ ਪਾ ਕੇ ਜਾਓ ਤੇ ਉਤਰਦੇ ਸਾਰ ਪਰਚੀ ਪੜ੍ਹੋ, ਕਿਉਂਕਿ ਕਈ ਵਾਰੀ ਸਾਡੇ ਵਿਦਿਆਰਥੀ, ਉਹਨਾਂ ਨੂੰ ਇਹ ਲੱਗਦਾ ਹੈ ਕਿ ਜਿਹੜੇ ਸਾਡੇ ਦੋਸਤ Canada 'ਚ ਨੇ, ਆਲਰੇਡੀ ਪੜ੍ਹ ਰਹੇ ਨੇ, ਉਹ ਸਾਨੂੰ ਸਹੀ ਸਲਾਹ ਦੇ ਰਹੇ ਨੇ। ਅੱਜ ਦੇ ਸਮੇਂ 'ਚ ਇਹ ਸਲਾਹ ਪੂਰੀ ਜ਼ਹਿਰ ਹੈ, ਤੁਹਾਡੀ ਜ਼ਿੰਦਗੀ ਇਹਦੇ ਨਾਲ ਖਤਰੇ 'ਚ ਆਊਗੀ। ਸੋ ਭੁੱਲ ਕੇ ਵੀ ਕਾਲਜ ਨਹੀਂ ਬਦਲਣਾ, ਕੋਰਸ ਨਹੀਂ ਬਦਲਣਾ, ਸਭ ਕੁਝ ਪਹਿਲਾਂ ਇੰਡੀਆ 'ਚੋਂ ਤੈਅ ਕਰਕੇ ਜਾਓ। ਉਹ ਤੈਅ ਹੋਏਗਾ ਅਗਰ ਤੁਸੀਂ ਸਿਆਣੇ ਕੰਸਲਟੈਂਟ ਦੇ ਜ਼ਰੀਏ ਸਲਾਹ ਮਸ਼ਵਰਾ ਕਰਕੇ ਐਡਮਿਸ਼ਨ ਲਓਗੇ ਔਰ ਸਰਕਾਰੀ ਕਾਲਜ 'ਚ ਜਾਓਗੇ। ਜਸਮੀਤ ਜੀ, ਮੈਨੂੰ ਲੱਗਦਾ ਤੁਸੀਂ ਤਾਂ ਹੰਡਰਡ ਪਰਸੈਂਟ ਸਰਕਾਰੀ ਕਾਲਜ 'ਚ ਹੀ ਬੱਚੇ ਭੇਜਦੇ ਹੋ।
ਬਿਲਕੁਲ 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 ਅਸੀਂ ਸਰਕਾਰੀ ਕਾਲਜ ਚ ਭੇਜਦੇ ਆ। ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸਾਂਗਾ ਕਿ ਜਿਹੜੇ ਅਸੀਂ Private ਕਾਲਜ 'ਚ ਵੀ ਬੱਚੇ ਭੇਜੇ, ਜਦੋਂ ਉਹਨਾਂ ਨੇ ਰਿਫੰਡ ਪਾਇਆ ਤੇ ਅਸੀਂ ਉਹਨਾਂ ਦੀ ਫੀਸ ਰਿਫੰਡ ਕਰਵਾਈ। ਠੀਕ
ਬਿਲਕੁਲ ਠੀਕ ਹੈ, ਕਿਉਂਕਿ ਕਈ ਬੱਚੇ ਇਹ ਜ਼ਿੱਦ ਵੀ ਕਰਦੇ ਨੇ, ਜੋ ਮੈਨੂੰ ਪਤਾ ਲੱਗਿਆ, ਕਿ ਸਾਨੂੰ Private ਕਾਲਜ ਭੇਜ ਦਿਓ।
ਹਾਂਜੀ, ਕਿ ਅਸੀਂ Private ਕਾਲਜ 'ਚ ਜਾਣਾ, ਬਟ ਜਦੋਂ ਉਹ Private ਕਾਲਜ 'ਚ ਗਏ, ਅਸੀਂ ਉਹਨਾਂ ਦੀ ਵੀ ਫੀਸ ਰਿਫੰਡ ਕਰਵਾਈ ਔਰ ਮੈਨੂੰ ਇੰਨਾ ਪਤਾ ਹੈ ਕਿ Private ਕਾਲਜ 'ਚ ਜਾਣ ਵਾਲੇ ਕਿਸੇ ਬੱਚੇ ਦੀ ਫੀਸ ਰਿਫੰਡ ਨਹੀਂ ਆਈ।
ਨਹੀਂ ਹੁੰਦੀ, ਬਿਲਕੁਲ।
ਠੀਕ ਹੈ, ਸੋ
ਬਿਲਕੁਲ। ਸੋ ਸਾਡੇ ਬੱਚਿਆਂ ਨੂੰ ਵੀ ਕੁਝ ਜਿਹੜੀਆਂ ਇਹ ਬੁਰੀਆਂ ਗੱਲਾਂ ਨੇ ਉੱਥੇ ਕਿ ਸਾਨੂੰ ਬਸ ਪਹੁੰਚ ਕਰਾ ਦਿਓ ਜੀ, ਇੱਕ ਵਾਰੀ Canada ਹਵਾਈ ਅੱਡੇ ਤੇ ਉਤਾਰ ਦਿਓ, ਮੁੜ ਕੇ ਅਸੀਂ ਸਭ ਕੁਝ ਸੰਭਾਲ ਲਾਂਗੇ, ਉਹ ਗੱਲਾਂ ਪੁਰਾਣੀਆਂ ਸੀ। ਹੁਣ ਤੁਸੀਂ ਇਹਨਾਂ ਪਹੁੰਚਾਂ ਦੇ ਚੱਕਰਾਂ 'ਚ ਵਿਦਿਆਰਥੀਓ ਨਾ ਪਈਓ, ਤੁਸੀਂ ਆਪਣਾ ਤੇ ਆਪਣੇ ਮਾਪਿਆਂ ਦਾ ਨੁਕਸਾਨ ਕਰਾਓਗੇ। ਸੋ ਜਸਮੀਤ ਜੀ ਨੂੰ ਪਰਸਨਲੀ ਮਿਲੋ, ਨੱਬੇ ਚਾਰ ਸੌ ਤੇਰਾਂ ਨੱਬੇ ਚਾਰ ਸੌ ਬਾਰਾਂ ਫੋਨ ਕਰੋ। ਜਸਮੀਤ ਜੀ ਨੇ ਆ ਜਾਣਾ ਪੰਜ ਸੱਤ ਦਿਨਾਂ 'ਚ Canada ਤੋਂ ਵਾਪਸ, ਫਿਰ ਇੱਥੇ ਹੀ ਨੇ ਇੰਡੀਆ। ਪਰਸਨਲੀ ਮਿਲੋ ਟੈਲੀਫੋਨ ਕਰਕੇ, ਸਕਰੀਨ ਤੇ WhatsApp number ਹੈ, WhatsApp ਕਰੋ। ਛੱਤੀ ਵਾਰੀ ਜਸਮੀਤ ਜੀ ਤੋਂ ਪੁੱਛੋ ਕਿ ਸਹੀ ਕੀ ਹੈ ਤੇ ਗਲਤ ਕੀ ਹੈ, ਫਿਰ ਫੈਸਲੇ ਕਰੋ। ਬਹੁਤ ਬਹੁਤ ਧੰਨਵਾਦ ਜਸਮੀਤ ਜੀ, ਮੈਨੂੰ ਲੱਗਦਾ ਤੁਸੀਂ ਵਿਦਿਆਰਥੀਆਂ ਨੂੰ ਪੂਰੇ ਦਿਲ ਦੇ ਨਾਲ ਅੱਜ ਅਵੇਅਰ ਕੀਤਾ। Thank you so much.
Thank you sir, thank you.
Tell me what you want, what you need. Tell me, tell me, tell me, tell me what you want, what you need. Tell me, tell me, tell me, tell me what you want, what you need. Tell me, tell me, tell me, tell me.